ਲੋ ਮਿੱਤਰੋ, ਆਪਾਂ ਤੁਹਾਨੂੰ ਅੱਜ ਪੂਰੀ ਸੋਹਣੀ ਤੇ ਚੰਗੀ ਵਛੇਰੀ ਦਿਖਾਉਣ ਜਾ ਰਹੇ ਹਾਂ। ਨੀਲੀ ਵਛੇਰੀ ਹੈ, blue biamond ਦੀ ਬੱਚੀ ਹੈਗੀ, ਲੋਹਗੜ੍ਹ ਵਾਲੇ ਮੱਖਣ ਘੋੜੇ ਦੀ ਪੋਤੀ ਹੈ। ਪੂਰੀ ਚੰਗੀ ਬਲੱਡ ਲਾਈਨ ਦੀ ਹੈ, ਮਾਂ ਮੱਝੂ ਕੀ ਬਲੱਡ ਲਾਈਨ ਦੀ ਹੈ। ਦੋਨੇ ਪਾਸੇ ਚੰਗਾ ਖਾਨਦਾਨ ਹੈ। 13 ਮਹੀਨੇ ਵਛੇਰੀ ਦੀ ਉਮਰ ਹੈ ਤੇ 58 ਇੰਚ ਕੱਦ ਕਰ ਗਈ ਤੇ ਕੰਨ ਕਨੌਤਰੀ ਦੀ ਪੂਰੀ ਸੋਹਣੀ ਤੇ ਮਜ਼ਬੂਤ ਵਛੇਰੀ ਹੈ। ਨੀਲੀ ਹੋਈ ਆਉਣ ਵਾਲੇ ਸਮੇਂ 'ਚ ਨੀਲੀ ਵਛੇਰੀ ਹੈ ਤੇ ਮੱਝੂ ਕੀ ਲਾਈਨ ਦੀ ਮਾਂ ਗੀ, blue biamond ਘੋੜੇ ਦੀ ਬੱਚੀ ਹੈ ਤੇ ਲੋਹਗੜ੍ਹ ਵਾਲੇ ਮੱਖਣ ਘੋੜੇ ਦੀ ਪੋਤੀ ਹੈ। ਤੇ ਬਲੱਡ ਲਾਈਨ ਤਾਂ ਪੂਰੀ ਚੰਗੀ ਹੈ ਹੀ ਹੈ ਹੀ, ਤੇ ਵਛੇਰੀ 'ਚ ਊਂ ਵੀ ਕੁਆਲਿਟੀ ਬਹੁਤ ਆ, ਬਹੁਤ ਚੰਗੀ ਕੁਆਲਿਟੀ ਦੀ ਆ, ਸੋਹਣੀ ਵਛੇਰੀ ਆ। ਪੈਰਾਂ ਪੂਰਾਂ ਦੇਖੋਗੇ, ਕੰਨ ਦੀ ਧੌਣ ਧੂਣ ਦੇਖੋਗੇ, ਪੂਰੀ ਸੋਹਣੀ ਵਛੇਰੀ ਹੈ। ਜੇ ਕਿਸੇ ਵੀਰ ਨੂੰ ਚਾਹੀਦੀ ਹੋਈ ਤਾਂ ਉਹ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਸੋਹਣੀ ਵਛੇਰੀ ਹੈ, ਘਰੇ ਪਾਲਣ ਖਾਤਰ ਚੰਗੀ ਵਛੇਰੀ ਜੇ ਕਿਸੇ ਨੇ ਲੈਣੀ ਹੋਵੇ। ਤੇ ਬਾਈ ਹੋਰਾਂ ਦਾ ਏਰੀਆ ਹੈਗਾ ਜਗਰਾਉਂ ਦੇ ਨਾਲ ਹੀ ਪਿੰਡ ਰਹਿ ਜਾਂਦਾ ਬਾਈ ਹੋਰਾਂ ਦਾ, ਤੇ ਜ਼ਿਲ੍ਹਾ ਹੈ ਪੈਂਦਾ ਬਾਈ ਹੋਰਾਂ ਨੂੰ ਲੁਧਿਆਣਾ। ਤੇ ਜੇ ਕਿਸੇ ਵੀਰ ਨੇ ਆਪਣਾ ਜਾਨਵਰ YouTube ਤੇ ਐਡ ਲਵਾਉਣੀ ਹੋਏ, ਆਪਣਾ ਜਾਨਵਰ ਸੇਲ ਕਰਨਾ ਹੋਵੇ, ਤਾਂ ਆਪਾਂ ਪਿੱਛੇ ਨੰਬਰ ਦੇ ਦੇਣਾ, ਉਹ 'ਤੇ ਆਪਣੇ ਨਾਲ ਸੰਪਰਕ ਕਰ ਲਿਓ। ਤੇ ਜੇ ਬਿਲਕੁਲ ਫ੍ਰੀ ਐਡ ਕਰਦੇ ਆ, ਆਪਾਂ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਆਪਣੀ ਜਾਨਵਰ ਦੀ ਐਡ ਲਵਾ ਸਕਦਾ। ਤੇ ਕਰਿਓ ਮਿੱਤਰੋ ਵਛੇਰੀ ਕੰਨੀ ਗੌਰ, ਜਿਹੜੇ ਨੇ ਲੈਣੀ ਹੋਈ, ਪੂਰੀ ਸੋਹਣੀ ਵਛੇਰੀ ਹੈਗੀ ਤੇ ਘਰੇ ਰੱਖਣ ਖਾਤਰ ਚੰਗੀ ਵਛੇਰੀ ਹੈ। ਓਕੇ ਮਿੱਤਰੋ, ਮਿਲਦੇ ਹਾਂ ਅਗਲੀ ਵੀਡੀਓ 'ਚ।